ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਰਮਨਦੀਪ ਕੌਰ ਥਾਰ ਵਾਲੀ ਬੀਬੀ ਵਧੀਆ ਲੱਗਦੀ ਹੈ ਤੇ ਉਹਦਾ ਪੌਡਕਾਸਟ ਵੀ ਕੱਲ੍ਹ ਚੱਲਿਆ, ਸ਼ਾਇਦ ਮਿਲੀਅਨ ਦੇ ਲਵੇ ਵਿਊ ਹੋ ਜਾਣੇ ਉਹਦੇ, ਮੈਨੂੰ ਲੱਗਦਾ ਹੋ ਗਏ ਹੋਣੇ। ਤੇ ਅੱਜ ਉਹਦੀ ਪੇਸ਼ੀ ਵੀ ਸੀ ਤੇ ਤਰੀਕ ਸ਼ਾਇਦ ਸਤੰਬਰ ਦੇ ਮਹੀਨੇ ਵਿੱਚ ਪਾਈ ਹੈ ਜੱਜ ਸਾਹਿਬ ਨੇ, ਚਲਾਨ ਪੇਸ਼ ਹੋਣਾ। ਤੇ ਉਸ ਬੀਬੀ ਦੇ ਜਿਹੜੇ ਪੌਡਕਾਸਟ ਵਿੱਚ ਖੁਲਾਸੇ ਨੇ ਉਹਨਾਂ ਵੱਲ ਥੋੜ੍ਹਾ ਜਿਹਾ ਤੁਸੀਂ ਧਿਆਨ ਦਿੱਤਾ ਹੀ ਹੋਣਾ। ਅੱਛਾ, ਮੱਕੜ ਸਾਹਿਬ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਇਹ ਮੱਕੜ ਸਾਹਿਬ ਉਹ ਨੇ, ਇਹਨਾਂ ਕੋਲੇ ਨਾ ਇੱਕ ਬੂਟੀ ਹੈ, ਜੜੀ ਬੂਟੀ ਜਿਹਨੂੰ ਕਹਿੰਦੇ ਆ, ਤੇ ਉਹ ਪਾਣੀ ਵਿੱਚ ਘੋਲ ਕੇ ਪਾਣੀ ਵਿੱਚ ਸ਼ਕਤੀ ਆ ਜਾਂਦੀ ਹੈ ਤੇ ਉਹ ਪਾਣੀ ਦੇ ਛਿੱਟੇ ਜਿਹਦੇ ਵੀ ਮਾਰ ਦਿਓਗੇ ਉਹ ਪਵਿੱਤਰ ਹੋ ਜਾਂਦਾ ਬੰਦਾ, ਉਹਦੀ ਮੈਲ ਲੱਥ ਜਾਂਦੀ ਹੈ, ਉਹ ਦੁੱਧ ਧੋਤਾ ਹੋ ਜਾਂਦਾ। ਤੇ ਉਹਨੂੰ ਜਦੋਂ ਸਵਾਲ ਕੀਤੇ ਨਾ, ਨਾਲ ਉਹ ਬੀਬੀ ਰਜਿਸਟਰੀਆਂ ਚੱਕੀ ਫਿਰੇ, ਗੱਡੀ ਦੇ ਪੇਪਰ ਚੱਕੀ ਫਿਰੇ, ਕੋਠੀ ਦਾ ਜੋ ਕੁਛ ਲੋਨ ਵਗੈਰਾ ਸਾਰਾ ਕੁਝ ਦਿਖਾਇਆ, ਜਾਣੀ ਕਿ ਸੈਟਿੰਗ ਕੀਤੀ ਹੋਣੀ ਹੈ ਵੀ ਇਸ ਤਰੀਕੇ ਦੇ ਨਾਲ ਸਫਾਈ ਦੇਣੀ ਹੈ, ਲੋਕਾਂ ਨੂੰ ਇਦਾਂ ਲੱਗੇ ਵੀ ਬੀਬੀ ਤਾਂ ਕੋਈ ਕਮੀ ਪੇਸ਼ੀ ਵਾਲੀ ਹੈ ਹੀ ਨਹੀਂ। ਅੱਛਾ, ਇੱਕ ਗੱਲ ਹੋਰ ਚੇਤੇ ਰੱਖਿਓ, ਮੈਂ ਨੋਟ ਕੀਤਾ, ਫਿਲਟਰ ਨਹੀਂ ਲਾਇਆ, ਚਾਹੇ ਤਾਂ ਮੱਕੜ ਸਾਹਿਬ ਭੁੱਲ ਗਏ ਤੇ ਚਾਹੇ ਫਿਰ ਪੁਲਿਸ ਨੇ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਹੋਣਾ ਵੀ ਥੋੜ੍ਹਾ ਜਿਹਾ ਜ਼ਬਾਨ ਕੰਟਰੋਲ 'ਚ ਰੱਖੀਂ, ਰੀਲਾਂ ਵਾਲੇ ਢੰਗ ਨਾਲ ਵਰਤੀਂ, ਸ਼ਾਇਦ ਉੱਦਾਂ ਹੋਣਾ। ਉਹ ਦੰਦ ਵੀ ਦੀਂਹਦੇ ਸੀ ਵੀ ਥੋੜ੍ਹੇ ਜਿਹੇ ਪੀਲੇ ਨੇ, ਬੁੱਲ੍ਹਾਂ ਤੇ ਸਿੱਕਰੀ ਵੀ ਆਈ ਲੱਗਦੀ ਸੀ ਤੇ ਜਵਾਬ ਵੀ ਥੋੜ੍ਹੇ ਜਿਹੇ ਅਣਜਾਣ ਬਣ ਕੇ ਦਿੱਤੇ ਜਾ ਰਹੇ ਸੀ। ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ ਉਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਰੱਖ ਲਿਓ। ਤੁਸੀਂ ਕਹਿੰਦੇ ਹੋ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ, ਤੇ ਜਿਹੜੇ ਇਹ ਮੱਕੜ ਸਾਹਿਬ ਵਰਗੇ ਨੇ ਇਹ ਕਲੀਨ ਚਿੱਟਾਂ ਦਵਾ ਰਹੇ ਨੇ, ਨਸ਼ਾ ਮੁਕਤ ਕਿੱਦਾਂ ਹੋ ਜੂ ਪੰਜਾਬ? ਹੁਣ ਇਹ ਬੀਬੀ ਬਚੀ ਥੋੜ੍ਹੀ ਹੈ। ਜਿਹੜੇ ਪੁਲਿਸ ਅਫਸਰ ਨੇ ਅਰੈਸਟ ਕੀਤਾ ਸੀ ਉਹ ਸ਼ਰੇਆਮ ਕਹੀ ਜਾਂਦੀ ਹੈ, ਕਹਿੰਦੀ ਮੇਰੇ ਕੋਲ ਚਿੱਟਾ ਹੈ ਹੀ ਨਹੀਂ ਸੀ, ਜੇ ਚਿੱਟਾ ਹੁੰਦਾ ਮੈਂ ਗੱਡੀ ਲੌਕ ਕਰਦੀ, ਮੈਂ ਪੁੱਛਦੀ ਵੀ ਕਾਹਦੇ ਲਈ ਮੈਨੂੰ ਰੋਕਿਆ, ਫਿਰ ਚਿੱਟਾ ਕਿੱਦਾਂ ਫੜ ਲੈਂਦੇ ਉਹ? ਮਤਲਬ ਉਹ ਜਿਹੜੇ ਪੁਲਿਸ ਅਫਸਰ ਨੇ ਅਰੈਸਟ ਕੀਤੀ ਸੀ ਉਹਨੇ ਚਿੱਟਾ ਰੱਖਤਾ ਗੱਡੀ ਵਿੱਚ ਜੇਬ ਵਿੱਚੋਂ ਕੱਢ ਕੇ ਤੇ ਫਿਰ ਬੀਬੀ ਨੂੰ ਫੜ ਲਿਆ। ਤੇ ਫਿਰ ਉਹ ਜਿਹੜੀਆਂ ਘੜੀਆਂ ਦਿਖਾਈਆਂ ਸੀ ਤੀਹ ਤੀਹ ਲੱਖ ਵਾਲੀਆਂ, ਪਤਾ ਨਹੀਂ ਹੁਣ ਉਹ ਸੱਚ ਹੈ ਕਿ ਝੂਠ ਹੈ, ਕਿਹਾ ਤਾਂ ਮੈਂ ਵੀ ਸੀ ਵੀਡੀਓ ਵਿੱਚ, ਮੈਂ ਤਾਂ ਪਰ ਉਹ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਸੀ ਉਹੀ ਸਾਹਮਣੇ ਕੀਤੀਆਂ, ਉਹ ਸੱਚ ਤਾਂ ਹੈਗਾ ਹੀ ਆ। ਅੱਛਾ, ਕੋਠੀ ਕਿੰਨੇ ਦੀ ਹੈ? ਕੋਠੀ ਕਹਿੰਦੀ ਹੋਣੀ ਆ ਜੀ ਸੱਤਰ ਅੱਸੀ ਨੱਬੇ ਲੱਖ ਦੀ। ਇਹਦੇ ਵਿੱਚ ਨਾ ਹੁਣ ਜਿਹੜੇ ਬੈਂਕ ਮੁਲਾਜ਼ਮ ਨੇ, ਕਰਮਚਾਰੀ, ਛਿੱਤਰ ਉਹਨਾਂ ਦੇ ਫਿਰਨਾ ਚਾਹੀਦਾ। ਉਹ ਕਹਿੰਦੀ ਕਹਿੰਦੀ ਪਹਿਲਾਂ ਮੈਂ ਕੋਠੀ ਲੋਨ ਲੈ ਕੇ ਪਾਈ ਹੈ, ਫਿਰ ਗੱਡੀ ਲੈਣ ਵਾਸਤੇ ਵੀ ਕੋਠੀ ਤੇ ਲੋਨ ਲਿਆ। ਵੀ ਇਦਾਂ ਹੋ ਸਕਦਾ? ਇਹ ਤਾਂ ਹੁਣ ਬੈਂਕ ਮੁਲਾਜ਼ਮ ਦੱਸਣ ਵੀ ਤੁਸੀਂ ਰਿਸ਼ਵਤ ਲਈ ਸੀ ਤੇ ਜਾਂ ਫਿਰ ਦੋ ਕਰੋੜ ਦੀ ਕੋਠੀ ਨੂੰ ਬੀਬੀ ਨੱਬੇ ਲੱਖ ਦੀ ਬਣਾ ਰਹੀ ਹੈ। ਬਸ ਸਿੱਧਮ ਸਿੱਧਾ ਇਹ ਕਹਿ ਲਈ ਵੀ ਜੇ ਕਿਸੇ ਕੋਈ ਨਸ਼ਾ ਵੇਚਦਾ ਉਹ ਫੜਿਆ ਜਾਵੇ ਤਾਂ ਮੱਕੜ ਸਾਹਿਬ ਨਾਲ ਪੌਡਕਾਸਟ ਕਰ ਲਿਓ, ਤੁਹਾਨੂੰ ਕਲੀਨ ਚਿੱਟ ਦੇ ਦੇਣੀ ਅਗਲਿਆਂ ਨੇ। ਇਦਾਂ ਸਾਹਮਣੇ ਪੇਸ਼ ਕਰ ਦੇਣਾ ਵੀ ਨਾ ਨਾ ਨਾ, ਇਹ ਤਾਂ ਬੀਬੀ ਇਹਦੀਆਂ ਤੀਹ ਬੱਤੀ ਤਾਂ ਸਾਰੀਆਂ ਟ੍ਰਾਂਸਫਰ ਹੋਈਆਂ ਨੇ, ਜਾਣੀ ਕਿ ਤਬਾਦਲੇ ਹੋਏ ਨੇ ਇੱਕ ਜ਼ਿਲ੍ਹੇ ਵਿੱਚ। ਇਹ ਤਾਂ ਬੀਬੀ ਇਹੋ ਜਿਹੀ ਹੈ ਹੀ ਨਹੀਂ ਸੀ, ਇਹ ਤਾਂ ਗਿੱਲੇ ਗੋਹੇ ਤੇ ਪੈਰ ਰੱਖਿਆ ਹੀ ਨਹੀਂ ਸੀ, ਇਹ ਤਾਂ ਐਵੇਂ ਬਦਨਾਮ ਕਰਤੀ। ਕੁਛ ਨਹੀਂ ਸੀ ਬੀਬੀ ਕੋਲੇ। ਉਹ ਜਿਹੜਾ ਚਿੱਟਾ ਫੜਿਆ ਸੀ ਨਾ ਸੱਤ ਗ੍ਰਾਮ, ਪਤਾ ਨਹੀਂ ਸਤਾਰਾਂ ਗ੍ਰਾਮ, ਉਹ ਵੀ ਪੁਲਿਸ ਵਾਲਿਆਂ ਨੇ ਰੱਖ ਰੁੱਖ ਦਿੱਤਾ, ਉਹ ਤਾਂ ਬੀਬੀ ਤਾਂ ਵੀ ਫਸ ਗਈ। ਮੱਕੜ ਸਾਹਿਬ ਇੱਕ ਹੋਣ ਦੀ ਕੋਸ਼ਿਸ਼ ਕਰਦੇ ਸੀ ਪੂਰੇ ਪੌਡਕਾਸਟ ਦੇ ਵਿੱਚ। ਹੁਣ ਜੇ ਉਹ ਇੱਕ ਮਿਲੀਅਨ ਚੱਲ ਗਿਆ, ਅੱਸੀ ਹਜ਼ਾਰ ਇੱਕ ਹਜ਼ਾਰ ਡਾਲਰ ਅਮਰੀਕਾ ਦਾ ਉਹ ਬਣ ਗਿਆ ਚੈਨਲ ਤੇ, ਤੇ ਕੁਛ ਲੈਣ ਦੇਣ ਵੀ ਹੋਇਆ ਹੋਣਾ ਵੀ ਕਲੀਨ ਚਿੱਟ ਦੇ ਦੇਣੀ ਆਪਾਂ, ਜਾਣੀ ਕਿ ਆਹ ਚੀਜ਼ਾਂ ਨੇ। ਤੇ ਇਹ ਹਾਏ ਪੰਜਾਬ ਨਸ਼ਿਆਂ ਨੇ ਖਾ ਲਿਆ, ਹਾਏ ਵੱਡੇ ਤਸਕਰਾਂ ਦੇ ਘਰ ਢਾਹ ਤੇ, ਭਗਵੰਤ ਮਾਨ ਇਦਾਂ ਕਰਦਾ, ਇਦਾਂ ਪਿੱਟਦੇ ਆ। ਚਲੋ ਕੋਈ ਨਹੀਂ, ਚੈਨਲ ਤਾਂ ਹੁਣ ਸਾਡਾ ਵੀ ਚੱਲਦਾ, ਫਿਰ ਮੈਨੂੰ ਵੀ ਕਹਿਣਾ ਤੈਨੂੰ ਕਿਹੜਾ ਕਮਾਈ ਨਹੀਂ ਹੁੰਦੀ, ਇਹੀ ਕਹਿਣਾ। ਪਰ ਅਸੀਂ ਇਦਾਂ ਨਹੀਂ ਕਰਦੇ, ਇਹ ਤਾਂ ਛਿੱਲ ਲਾਉਂਦੇ ਹਾਂ ਚੰਗੀ ਤਰ੍ਹਾਂ। ਇਹ ਤਾਂ ਕਹਿੰਦੇ ਸ਼ਰਮ ਵੀ ਤੇ ਗੰਦਗੀ ਸਾਫ਼ ਕਰਨੀ ਹੈ ਨਾ, ਜਿਹੜਾ ਫੜ ਲਿਆ ਮੂਧੇ ਪਾ ਕੇ ਪਟਾ ਫੇਰੋ ਚੰਗੀ ਤਰ੍ਹਾਂ, ਤੇ ਜੇ ਬਾਹਲਾ ਬੋਲੇ ਗਿੱਲਾ ਕਰ ਲਿਆ ਕਰੋ ਪਟਾ। ਮੈਂ ਤਾਂ ਸ਼ਰੇਆਮ ਕਹਿਣਾ, ਮੈਂ ਕਿਸੇ ਦੀ ਗੱਲ, ਮੈਂ ਤਾਂ ਆਪਣੇ ਬੱਚਿਆਂ ਦੀ ਗੱਲ ਕਰਦਾ ਵੀ ਜੇ ਕਿਤੇ ਸ਼ੱਕ ਮੈਨੂੰ ਪੈ ਜੇ ਸਾਡੇ ਜਵਾਕਾਂ ਤੇ, ਪੁਲਿਸ ਨੂੰ ਛਿੱਤਰ ਪਹਿਲਾਂ ਆਪ ਫੇਰੂ, ਫਿਰ ਪੁਲਿਸ ਸੱਦੂ। ਅਸੀਂ ਨਹੀਂ ਕਿਸੇ ਨਾਲ ਲਿਹਾਜ਼ ਕਰਦੇ। ਜਿਹੜਾ ਬੰਦਾ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰੂ ਨਸ਼ਿਆਂ ਦੇ ਪਿੱਛੇ ਲਾ ਕੇ, ਉਹ ਕੋਈ ਵੀ ਹੋਵੇ, ਇਹ ਤਾਂ ਸ਼ਰੇਆਮ ਇਹ ਗੱਲ ਕਹਿ ਰਹੇ ਹਾਂ। ਹੁਣ ਦੇਖੋ ਤੁਸੀਂ, ਪਹਿਲੀ ਗੱਲ ਤਾਂ ਗਲਤੀ ਇਹ ਹੈ ਵੀ ਹਲੇ ਕੇਸ ਚੱਲਦਾ, ਬੀਬੀ ਬਰੀ ਨਹੀਂ ਹੋਈ, ਪੇਸ਼ੀਆਂ ਪੈ ਰਹੀਆਂ ਨੇ, ਪੁਲਿਸ ਨੇ ਕੋਈ ਨਾ ਕੁਛ ਕੱਢ ਕੇ ਲੈ ਕੇ ਆਉਣਾ, ਰਗੜਿਆ ਜਾਣਾ ਇਹਨੂੰ। ਤੇ ਵੀ ਇੰਟਰਵਿਊ ਕਿਉਂ ਕੀਤੀ, ਪੌਡਕਾਸਟ ਕਿੱਦਾਂ ਕਰ ਲਿਆ।
ਇਹ ਜ਼ਰੂਰੀ ਹੈ। ਫਿਰ ਕਹਿੰਦੀ ਉਹ ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਉਹ ਜਿਹੜਾ ਮੁੰਡਾ ਸੀ, ਤੁਸੀਂ ਉਹਦੇ ਨਾਲ ਰਿਲੇਸ਼ਨ ਵਿੱਚ ਹੈਗੇ ਹੋ, ਤੁਹਾਡੇ ਸੰਬੰਧ ਨੇ। ਨਹੀਂ ਜੀ, ਉਹ ਤਾਂ ਬਦਨਾਮ ਕਰਤਾ ਮੈਨੂੰ, ਮੈਂ ਇਹੋ ਜਿਹੀ ਕਿੱਦਾਂ ਸੀ, ਉਹ ਤਾਂ ਉਹਨੇ ਝੂਠ ਮਾਰਿਆ ਕਿ ਮੈਂ ਟੀਚਰ ਲੱਗਾ ਹੋਇਆ, ਟੀਚਰ ਲੱਗਾ ਨਹੀਂ ਸੀ ਉਹ। ਬੀਬਾ, ਕਿੰਨਾ ਕੁ ਮੂਰਖ ਬਣਾਓਗੇ ਲੋਕਾਂ ਨੂੰ? ਉਹਦੇ ਕੋਲੇ ਐਂਬੂਲੈਂਸ ਸੀ, ਉਹਦੇ ਵਿੱਚ ਚਿੱਟਾ ਵਿਕਦਾ ਸੀ। ਜਿੱਦਣ ਤੂੰ ਫੜੀ ਐ ਉਦੋਂ ਵੀ ਚਿੱਟਾ ਲੈ ਕੇ ਆਈ ਸੀ, ਚਿੱਟਾ ਲੈਣ ਚੱਲੀ ਸੀ, ਚਿੱਟਾ ਦੇ ਕੇ ਆਉਣਾ ਸੀ, ਉਦਣ ਵੀ ਇਹੀ ਕਰਤੂਤ ਸੀ। ਇਹ ਸ਼ਰੇਆਮ ਪਤਾ ਹੈ ਵੀ ਤੇਰਾ ਮੋਹ ਮੁਹੱਬਤ ਵੱਡੇ ਅਫਸਰਾਂ ਨਾਲ ਹੈਗਾ ਸੀ, ਅੱਜ ਵੀ ਹੈਗਾ। ਤੇਰੇ ਹਾਵ ਭਾਵ ਦੱਸਦੇ ਤੂੰ ਤਾਂ ਬਚ ਗਈ। ਗੱਲ ਤਾਂ ਆ ਹੈ। ਮੈਂ ਇਹ ਲੰਬੀ ਚੌੜੀ ਨਹੀਂ ਵੀਡੀਓ ਕਰਨੀ, ਇੱਕ ਬੇਨਤੀ ਕਰਨੀ ਹੈ। ਭਾਵੇਂ ਕੋਈ ਲੀਡਰ ਹੈ, ਭਾਵੇਂ ਕੋਈ ਵੱਡਾ ਅਫਸਰ ਹੈ, ਕਿਸੇ ਵੀ ਡਿਪਾਰਟਮੈਂਟ ਦੇ ਨਾਲ ਉਹ ਸੰਬੰਧ ਰੱਖਦਾ ਹੋਵੇ, ਇੱਕ ਗੱਲ ਚੇਤੇ ਰੱਖਿਓ, ਜਿਹੜਾ ਬੰਦਾ ਨਸ਼ੇ ਵੇਚਦਾ, ਬਕਾਉਂਦਾ, ਇਹ ਖਮਿਆਜਾ ਉਹਨੂੰ ਵੀ ਆਪਣੀ ਜ਼ਿੰਦਗੀ ਵਿੱਚ ਭੁਗਤਣਾ ਪਊ ਤੇ ਉਹਨਾਂ ਦੇ ਬੱਚੇ ਜਵਾਕ ਰੁਲਦੇ ਦਿਖਾਊ ਇਸੇ ਟਾਈਮ ਦੇ ਵਿੱਚ। ਜਿਹੜੇ ਨਰਕ ਸਵਰਗ ਦੀ ਗੱਲ ਸਾਡੇ ਬਾਬੇ ਕਰਦੇ ਨੇ ਨਾ, ਜੰਮਣ ਤੋਂ ਪਹਿਲਾਂ ਬੰਦਾ ਕੀ ਸੀ, ਮਰਨ ਤੋਂ ਬਾਅਦ ਕੀ ਹੋਣਾ, ਇਹ ਕਿਸੇ ਨੂੰ ਨਹੀਂ ਪਤਾ। ਆ ਇਸੇ ਜ਼ਿੰਦਗੀ ਦੇ ਵਿੱਚ ਨਰਕ ਵੀ ਹੈ, ਸਵਰਗ ਵੀ ਹੈ। ਇੱਥੇ ਉਹ ਲੋਕ ਨੇ ਜਿਹੜੇ ਵੱਡੇ ਅਫਸਰ ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਸਵਰਗ ਬਣਾਉਣਾ ਹੈ। ਇੱਥੇ ਉਹ ਹਰਾਮਖੋਰ ਵੀ ਨੇ ਜਿਹੜੇ ਚਿੱਟਾ ਬਕਾਉਂਦੇ ਨੇ ਤੇ ਪੰਜਾਬ ਨੂੰ ਨਰਕ ਬਣਾ ਰਹੇ ਨੇ। ਕਿਸੇ ਦੇ ਕੁਛ ਨਾਲ ਨਹੀਂ ਜਾਣਾ। ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ ਨਾ, ਜਿਹੜੀ ਬੀਬੀ ਆ ਥਾਰ ਵਾਲੀ ਫੜੀ ਸੀ, ਕਿੰਨਾ ਕੁ ਬਚਾਓਗੇ? ਇਹ ਗੱਲ ਚੇਤੇ ਰੱਖਿਓ। ਜਿੰਨੇ ਵੀ ਟੋਏ ਪੱਟੋਗੇ ਨਾ, ਉਹਨਾਂ ਟੋਇਆਂ ਵਿੱਚ ਡਿੱਗਣਾ ਅਸੀਂ ਆਪ ਹੀ ਆ, ਕਿਸੇ ਨੇ ਨਹੀਂ ਡਿੱਗਣਾ। ਮੰਨਣਾ ਪੈਣਾ। ਹੁਣ ਮੰਨ ਜੋ, ਕੱਲ੍ਹ ਨੂੰ ਮੰਨ ਜੋ, ਜਦੋਂ ਬੈੱਡ ਤੇ ਪਏ ਹੋਏ ਹਸਪੀਟਲ ਵਿੱਚ ਉਦੋਂ ਮੰਨ ਜਿਓ, ਮੰਨਣਾ ਪੈਣਾ ਹੀ। ਜਾਣਾ ਕਿਸੇ ਦਾ ਕੁਛ ਨਹੀਂ। ਹੁਣ ਜਿਹੜੀ ਬੀਬੀ ਨੇ ਦੋ ਕਰੋੜ ਦੀ ਕੋਠੀ ਬਣਾਈ ਹੈ, ਉਮਰ ਵਾਹਵਾ ਹੋ ਗਈ, ਪਚਾਸੀ ਹਜ਼ਾਰ ਤੱਕ ਕਹਿੰਦੀ ਮੇਰੀ ਤਨਖਾਹ ਹੀ ਹੈ ਪੁਲਿਸ ਦੀ। ਲੋਨ ਲਾਣ ਕਾਫੀ ਚੱਕਿਆ ਬੀਬੀ ਨੇ ਤੇ ਸ਼ਾਇਦ ਵਿਆਹ ਬੁ ਕਰਾਉਣ ਦੀ ਉਮਰ ਵੀ ਲੰਘ ਜਾਣੀ ਹੈ, ਕਿਉਂਕਿ ਜਦੋਂ ਐਨਕਾਂ ਲਾ ਕੇ ਰੀਲਾਂ ਬਣਦੀਆਂ ਹੁਣ ਫਿਰ ਫੀਲਿੰਗਾਂ ਵੱਡੀਆਂ ਹੁੰਦੀਆਂ ਨੇ ਵੀ ਸ਼ਾਇਦ ਕੋਈ ਫਿਲਮੀ ਐਕਟਰ ਮਿਲ ਜੇ, ਪਤਾ ਨਹੀਂ ਹੁੰਦਾ ਕੋਈ ਜੱਜ ਸਾਹਿਬ ਮਿਲ ਜਾਣ ਵਿਆਹ ਕਰਾਉਣ ਵਾਸਤੇ, ਇਦਾਂ ਫੀਲਿੰਗਾਂ ਹੁੰਦੀਆਂ ਨੇ ਨਾ। ਪਰ ਜਿਹੜੀ ਇਹ ਜਵਾਨੀ ਆ ਨਾ, ਤੇ ਇਹਨੂੰ ਮਾਣਿਆ ਜਾ ਸਕਦਾ ਹੈ, ਇਹਨੂੰ ਤੁਸੀਂ ਸਮੇਂ ਦੇ ਮੁਤਾਬਕ ਜੀ ਸਕਦੇ ਹੋ।
ਤੇ ਨਹੀਂ ਫਿਰ ਚੇਤੇ ਰੱਖਿਓ ਗੱਲ, ਜਿਹੜੀਆਂ ਕਰਤੂਤਾਂ ਅੱਜ ਅਸੀਂ ਕਰ ਰਹੇ ਹਾਂ ਨਾ, ਆਹ ਜਿਹੜੇ ਪੌਡਕਾਸਟਾਂ ਵਾਲੇ ਨੇ ਨਾ, ਇਹ ਜੱਜ ਬਣ ਕੇ ਗਵਾਹੀ ਨਹੀਂ ਦੇਣਗੇ ਕਦੇ, ਤੇ ਨਾ ਹੀ ਇਹਨਾਂ ਕੋਲੇ ਕੋਈ ਇਹ ਪਾਵਰ ਹੈ ਵੀ ਕਲੀਨ ਚਿੱਟ ਦੇਤੀ ਤੁਹਾਨੂੰ। ਥੋੜਾ ਜਿਹਾ ਸਮਝੋ। ਤੇ ਜਿਹੜੀ ਬੀਬੀ ਦਾ ਇਹ ਪੌਡਕਾਸਟ ਹੋਇਆ ਨਾ ਮੱਕੜ ਸਾਹਿਬ ਦੇ ਨਾਲ, ਤੇ ਉਹਨੂੰ ਇਦਾਂ ਪੇਸ਼ ਕੀਤਾ ਗਿਆ, ਮਤਲਬ ਕਿ ਮੈਸੇਜ ਦਿੱਤਾ ਗਿਆ ਹੋਰਾਂ ਨੂੰ ਵੀ ਕੋਈ ਨਹੀਂ, ਜੇ ਤੁਸੀਂ ਫਸ ਗਏ ਕਿਤੇ ਚਿੱਟੇ ਚੁੱਟੇ ਨਾਲ ਤਾਂ ਪੌਡਕਾਸਟ ਕਰਕੇ ਤੁਹਾਨੂੰ ਦੁੱਧ ਧੋਤੇ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰ ਦਿਆਂਗੇ, ਤੁਹਾਡੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ। ਤੇ ਮੈਂ ਸ਼ਰੇਆਮ ਕਹਿਤਾ, ਉਹ ਬੀਬੀ ਨੇ ਕਰੋੜਾਂ ਦਾ ਚਿੱਠਾ ਚਿੱਟਾ ਵੇਚਿਆ ਤੇ ਪਿਆਰ ਮੁਹੱਬਤ ਕਰਕੇ ਬਚ ਗਈ, ਬਸ ਇੰਨਾ ਕੁ ਹੈ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।